ਮੇਰਾ ਨਾਸ਼ੀਂ ਦੱਲਾ ਮੋ ਲਗੜਾ ਹਾਂਜੀ ਗੁਰ ਮਤਲ ਬਾਗੀਆਂ ਵਾਲੀ ਗਲੀ ਸਤਖੰਡ ਰੋਡ ਕੀ ਗੱਲਬਾਤ ਹੋਈ ਆ ਗੱਲਬਾਤ ਕੁਛ ਨਹੀਂ ਸਵੇਲ ਦਾ ਟਾਈਮ ਹੀ ਮਤਲ ਸਵਾ 3 ਵਜੇ ਦਾ ਟਾਈਮ ਹੀ ਤੇ ਮਤਲ ਅਸੀਂ ਅੰਦਰ ਬੈਠੇ ਮਾਂ ਬਿਟਾਈ ਬਾਹਰ ਸੁਤੇ ਹੀ ਬਾਹਰੋਂ ਹੀ ਅੰਦਰ ਆਈਆਂ ਅੰਦਰ ਮਦਦ ਮੈਂ ਬੈਠੀ ਤੇ ਬੈਠੀ ਆ ਤੇ ਇੱਕ ਬੰਦਾ ਕੰਦ ਚੜਿਆ ਵਾ ਤੇ ਦੂਜਾ ਵੀ ਮੰਗਰੀ ਆ ਗਿਆ ਵਾ ਇੱਕ ਬਾਪੂ ਜਿਹੜਾ ਉਹ ਮਤਲ ਉਹਨਾਂ ਨੇ ਜਿੰਦਰਾ ਹੱਥ ਤੋਂ ਚਾਬੀ ਲੈ ਕੇ ਮਤਲ ਨੋਕ ਤੇ ਹੱਡੇ ਬੰਦੂਕ ਰੱਖ ਕੇ ਸਿਰ ਤੇ ਤੇ ਫਿਰ ਹੱਥ ਤੋਂ ਚਾਬੀਆਂ ਲੈ ਕੇ ਤੇ ਫਿਰ ਜਿੰਦਰਾ ਖੋਲਿਆ ਨਾਣੀ ਕੀ ਕੀਤਾ ਹਾਂਜੀ ਫਿਰ ਸਾਨੂੰ ਇੱਕ ਥਾਂ ਜਗ੍ਹਾ ਤੇ ਬਾਹਤਾ ਨਾਣੀ ਇੱਕ ਹੱਡੇ ਲੱਗੇ ਖਲੋਤਾ ਰਿਹਾ ਵਾ ਬੰਦੂਕ ਤਾਣ ਕੇ ਤੇ ਇੱਕ ਮਤਲ ਚੋਰੀ ਕਰਦਾ ਰਿਹਾ ਇੱਕ ਬਾਅਦ ਮਤਲ ਜਿਹੜਾ ਬਾਪੂ ਹੀ ਉਹ ਬਾਹਰ ਟਹਿਲਦਾ ਰਿਹਾ ਹਾਂਜੀ ਕੀ ਚੋਰੀ ਕੀਤੀ ਉਹਨਾਂ ਨੇ ਚੋਰੀ ਇੱਕ ਸੋਨੇ ਦੀ ਚੈਨ ਜਾਂ ਦੋ ਥੋਲਿਆਂ ਦੀ ਮੇਰੇ ਹਸਬੰਡ ਦੀ ਤੇ ਇੱਕ ਮੇਰੇ ਟੋਪਸ ਆ ਤੇ 1.5 ਲੱਖ ਰੁਪਇਆ ਬਾਪੂ ਮੈਂ ਆਪਣੇ ਘਰ ਵਾਲੇ ਦੀ ਜਮਾਨਤ ਕਰਾਉਣੀ ਸੀ ਹਾਂ ਉਹ ਕਿੱਥੇ ਗਈ ਨਹੀਂ ਹਾਂਜੀ ਜਮਾਨਤ ਕਰਾਉਣੀ ਉਹ ਕਿੱਥੇ ਨੇ ਉਹ ਮਤਲਬ ਬੜੀ ਦੂਰ ਹੈ ਇਧਰ ਆ ਇਹ ਮਾਚਲ ਚ ਆ ਥੋੜੀ ਮੈਨੇ ਹਾਂਜੀ ਤੇ ਇਹ ਕੌਣ ਆਏ ਸੀ ਤੁਹਾਡੇ ਘਰ ਇਹ ਹਾਨੂੰ ਕਹਿੰਦੇ ਸੀ ਕਿ ਅਸੀਂ ਦਾਣਾ ਮੰਡੀ ਤੋਂ ਸੀ ਐਸਟਾਪ ਆ ਇਹ ਤੁਹਾਡੇ ਘਰੇ ਰੇਟ ਮਾਰਨੀ ਆ ਹਨ ਨੂੰ ਨਾ ਪਰਮਿਸ਼ਨ ਮਿਲੀ ਆ ਕਿ ਇਹਨਾਂ ਨੂੰ ਮਤਲਬ ਤੇ ਕਿਆ ਵਾ ਪੀ ਇਹਨਾਂ ਦੇ ਇਸ ਮਾਨਵੀ ਦੇ ਤੇ ਮੇਰੇ ਹਸਬੰਦ ਨੂੰ 1.5 ਸਾਲ ਹੋ ਗਿਆ ਫੜੇ ਨੂੰ ਅੱਛਾ ਕਹੀਂ ਹੋਰ ਨਹੀਂ ਆਉਂਦਾ ਕਰਦੇ ਇਹ ਕੌਣ ਜੀ ਆਏ ਜਿਹੜੇ ਕੀ ਕਹਿੰਦੇ ਸੀ ਆਪਣੇ ਆਪ ਪਤਾ ਹੀ ਨਹੀਂ ਉਹਨਾਂ ਨੇ ਮੂੰਹ ਸਿਰ ਬਲੇਟੇ ਹੀ ਤੇ ਚਿੱਟੀ ਉਹਨਾਂ ਨੇ ਰਮਾਲ ਬੰਨ੍ਹੇ ਹੀ ਤੇ ਕਾਲੀ ਉਹਨਾਂ ਨੇ ਮੂੰਹ ਤੇ ਬੰਨ੍ਹੇ ਹੀ ਤੇ ਕਾਲੀਆਂ ਹੀ ਐਨਕਾਂ ਲਾਈਆਂ ਹੀ ਉਹਨਾਂ ਨੇ ਧਿਆਨ ਨਹੀਂ ਇਹੋ ਹੀ ਕਹਿੰਦੇ ਆ ਸੀਐਸਟਾਫ ਤੋਂ ਹੀ ਆਏ ਆ ਦਾਣਾ ਮੰਡੀ ਅੰਬਰਸਾਰੋਂ ਫੋਨਸ ਵਾਲੇ ਕਹਿੰਦੇ ਹਾਂ ਹਾਂ ਜੀ ਤੇ ਮੇਰੇ ਫੋਨ ਤੋਂ ਕਿਸੇ ਨੂੰ ਫੋਨ ਕਰੀ ਜਾਂਦੇ ਹੀ ਖੋ ਕੇ ਆਂਦੇ ਹੀ ਮੈਡਮ ਆਈ ਐ ਤਾਨੂੰ ਪੇਸ਼ ਕਰਾਉਣਾ ਵਾ ਅਸਰਾ ਆ ਕੋਈ ਡੀਐਸਪੀ ਆਹੀ ਉਹਨੇ ਪੇਸ਼ ਕਰਾਉਣਾ ਵਾ ਤੇ ਸਾਨੂੰ ਲੈ ਕੇ ਵੀ ਨਹੀਂ ਗਏ ਸਾਨੂੰ ਮੜ ਕੇ ਧਰੇ ਹੀ ਛੱਡ ਗਏ ਸਾਡਾ ਸਾਰਾ ਕੁਝ ਲੁੱਟ ਲੁੱਟ ਕੇ ਲੈ ਗਏ ਹਾਂਜੀ ਸਾਡੇ ਲੰਬਾਰੀਆਂ ਦੇ ਲੋਕ ਲੋਕ ਸਭ ਕੁਝ ਤੋੜ ਗੀ ਆ ਤੁਸੀਂ ਉਸ ਨੂੰ ਕੋਈ ਫੋਨ ਕੀਤਾ ਹਾਂ ਕੀਤਾ ਹੀ ਫੋਨ ਤੇ ਆਏ ਪੁਲਿਸ ਵਾਲੇ ਹਨ ਨੂੰ ਮਦਦ ਸਵਾਲ ਕਰਦੇ ਉਦਾਂ ਦੇ ਤੂੰ ਕਿੱਥੋਂ ਪੈਸੇ ਲਿਆਂਦੇ ਕਿੱਥੋਂ ਸੋਨੇ ਦੀਆਂ ਚਿੰਨਾ ਲਿਆਂਦੀਆਂ ਕੀ ਕੀਤਾ ਇਦਾਂ ਦੇ ਸਵਾਲ ਕਰਦੇ ਹਨ ਨੂੰ ਪੁਲਿਸ ਵਾਲੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਆ ਹੁਣ ਵੀ ਇਹ ਦਰਖਾਸਤ ਦੇ ਕੇ ਆਏ ਆ ਤੁਹਾਡੀ ਸੁਣਵਾਈ ਨਹੀਂ ਹੋਈ ਗਾੜੀਆਂ ਹਨ ਨੂੰ ਆਂਦੇ ਫਲਾਨੇ ਨੂੰ ਪੇਸ਼ ਕਰੋ ਢਿੰਕੜੀ ਨੂੰ ਪੇਸ਼ ਕਰੋ ਇਹ ਕਿੰਨੂੰ ਪੇਸ਼ ਕਰੀਏ ਮਗਰ ਤੁਹਾਡਾ ਕਹਿਣਾ ਮਿਲ ਕੇ ਨਗੀ ਪੁਲਸ ਵਾਲੇ ਆਏ ਆ ਹਾਂਜੀ ਨਿਕਲੇਪ ਉਸ ਵਾਲੇ ਸਾਡੇ ਘਰੇ ਰਾਤ 3 ਵਜੇ ਸਾਡੇ ਘਰੇ ਰੇਟ ਪਾਈ ਜਾਂਦੇ ਰੇਟ ਪਾਈ ਅਸੀਂ ਤੁਹਾਡੇ ਘਰੇ ਕੀ ਮੰਗ ਕਰਦੇ ਜੀ ਮੰਗ ਹੈ ਇਹ ਹੋਈ ਆਪੀ ਨੂੰ ਇਨਸਾਫ ਦਿੱਤਾ ਜਾਵੇ ਜੋ ਵੀ ਸਾਡਾ ਵਾਪਸ ਦਿੱਤਾ ਜਾਵੇ ਹਾਂਜੀ ਕੀ ਹੋਇਆ ਹੋਰ ਹਾਂਜੀ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦੀ ਆ ਅਸੀਂ ਮiddel ਬੋਲੇ ਸੀ ਕਿ ਹਜੇ ਤੱਕ ਸੀਐਸਟਾਫ ਦੇ ਜਦੋਂ ਸਾਨੂੰ ਦੱਸੋ ਸਾਨੂੰ ਫਾਈਲ ਦਿਖਾਓ ਜਿਹੜਾ ਸਾਡੇ ਤੇ ਪਰਚਾ ਹੋਇਆ ਵਾ ਜਿਹੜਾ ਸਾਡਾ ਫੋਨ ਟ੍ਰੇਸ ਹੁੰਦਾ ਵਾ ਉਹਨਾਂ ਨੇ ਸਾਨੂੰ ਕੋਈ ਫਾਈਲ ਨਹੀਂ ਦਿਖਾਈ ਤੇ ਮਤਲਬ ਉਹਨਾਂ ਨੇ ਕਿਹਾ ਵਾ ਪੀ ਤੁਹਾਡੇ ਕੋਲੇ ਇੰਨਾ ਸਮਾਨ ਆ ਤੇ ਇਹਨਾਂ ਨੂੰ ਗੋਲੀ ਦਾ ਆਰਡਰ ਹੋਇਆ ਵਾ ਤੇ ਤੁਹਾਨੂੰ ਗੋਲੀ ਮਾਰ ਕੇ ਵੀ ਜਾ ਸਕਦੀ ਆ ਅੱਛਾ ਹਾਂਜੀ ਤੇ ਤੁਹਾਨੂੰ ਇੱਥੇ ਖਤਰਾ ਹੀ ਆ ਮਤਲਬ ਅਸੀਂ ਕੀ ਕਰ ਸਕਦੇ ਹਾਂ ਉਹਨਾਂ ਨੇ ਕਹਿੰਦੇ ਦਾ ਤਾ ਗੋਲੀ ਮਾਰ ਦੇ ਹਾਂਜੀ ਗੋਲੀ ਮਾਰ ਦਾ ਆਰਡਰ ਆ ਅੱਛਾ ਹਾਂਜੀ ਤੇ ਤੁਸੀਂ ਕੋਈ ਬੋਲ ਨਹੀਂ ਪਾਇਆ ਬਤੈ ਨਹੀਂ ਨਹੀਂ ਸਾਨੂੰ ਉਹਨਾਂ ਲੋ ਪਾਣੀ ਨਹੀਂ ਦਿੱਤਾ ਅੱਛਾ ਹਾਂਜੀ ਇਹ ਨਾ ਬਜੀ ਤੁਹਾਡਾ ਮੇਰਾ ਨਾਂ ਰਾਹੁਲਜੀਤ ਸਿੰਘ ਆ ਇਥੇ ਰਹਿੰਦੇ ਜੀ ਮੈਂ ਅੰਮ੍ਰਿਤਸਰ ਦੇ ਵਿੱਚ ਰਹਿੰਦਾ 골ਡਨ ਗੇਟ ਕਲੋਸ ਤੇ ਇਥੇ ਕਹੋ ਮਦਦ ਜੀ ਇਹ ਮੇਰੇ ਮਦਰ ਆ ਮੇਰੇ ਸਾਸੂ ਆ ਮਾ ਤੇ ਇਹਨਾਂ ਨੇ ਮੈਨੂੰ 5 ਵਜੇ ਫੋਨ ਕੀਤਾ ਆ ਤੇ ਕਹਿੰਦੇ ਕਿ ਸਾਡੇ ਇਸ ਤਰ੍ਹਾਂ ਚੋਰੀ ਹੋ ਗਈ ਆ ਇਸ ਤਰ੍ਹਾਂ ਪੁਲਿਸ ਵਾਲੇ ਬਣ ਕੇ ਆਏ ਆ ਤੇ ਕਹਿੰਦੇ ਹੀ ਕੀ ਆਪਾਂ ਐਸਾ ਦਾਣਾ ਮੰਡੀ ਤੋਂ ਠਾਣੇ ਤੋਂ ਆਏ ਆ ਆ ਤੇ ਕਹਿੰਦੇ ਕਿ ਅਸੀਂ ਤੁਹਾਡੇ ਘਰ ਨਾਲ ਛਾਪਾ ਮਾਰਨ ਆਏ ਆ ਤੇ ਜੋ ਵੀ ਹੈਗਾ ਤੁਸੀਂ ਇੱਕ ਸਾਈਡ ਤੇ ਹੋ ਜਿਨ੍ਹਾਂ ਦੀ ਉੱਤੇ ਗਨ ਤਾਂ ਨਹੀਂ ਗਈ ਇਹਨਾਂ ਨੂੰ ਸਾਈਡ ਤੇ ਕਰ ਦਿੱਤਾ ਗਿਆ ਲੋਕਰ ਲੁਕਰ ਤੋੜੇ ਗਏ ਆ ਜੇ ਪੁਲਸ ਵਾਲੇ ਇਹੋ ਕੁਝ ਕਰਨ ਲੱਗ ਪਣਗੇ ਤੇ ਫਿਰ ਆਪਾਂ ਆਪਦੇ ਅਹੀਂ ਹੈਗੇ ਨਹੀਂ ਆ ਸੇਫ ਕਿਤੇ ਵੀ ਪੁਲਸ ਵਾਲਿਆਂ ਦਾ ਕੰਮ ਇਸ ਤਰ੍ਹਾਂ ਦਾ ਹੈਗਾ ਨਹੀਂ ਇਹਨਾਂ ਨੂੰ ਆਣ ਕੇ ਧਮਕੀ ਉਹਨਾਂ ਨੇ ਪੁਲਸ ਦੀ ਦਿੱਤੀ ਹੋਈ ਹੈ ਉਤੋਂ ਇੱਕ ਇਹਨਾਂ ਨਾਲ ਮੁਲਾਜ਼ਮ ਵਰਗਾ ਹੀ ਸੇਮ ਸੀ ਜਿਹਨੂੰ ਉਹਨਾਂ ਨੇ ਦਰਵਾਜ਼ਾ ਇਹਨਾਂ ਕੋਲੋਂ ਚਾਬੀ ਲੈ ਕੇ ਖੋਲ੍ਹਿਆ ਗਿਆ ਤੇ ਉਹਨਾਂ ਦੇ ਸ਼ੂ ਵੀ ਪੁਲਸ ਵਾਲੇ ਉਹਨਾਂ ਦੀ ਜਿਹੜੀ ਪੈਂਟ ਉਹ ਵੀ ਸ਼ੂ ਪੁਲਸ ਵਾਲਿਆਂ ਲਈ ਹੈ ਰਹੀ ਸੀ ਬਸ ਉਹਨਾਂ ਦੀ ਸ਼ਰਟ ਚੇਂਜ ਹੀ ਵਾਈਟ ਸ਼ਰਟ ਹੈ ਤੇ ਮੋਰ ਨੇ ਕਵਰ ਕੀਤੇ ਹੋਏ ਸੀ ਇਹਨਾਂ ਉੱਤੇ ਅਮਲਾ ਹਮ ਲਾਗੀ ਤੇ ਮੰਗੀ ਹੋ ਗਿਆ ਕਿ ਹਾਂ ਆਪਣਾ ਹਸਲਾ ਤਾਂ ਨਿਆ ਜਾਵੇ ਉਹਨੇ ਇੱਕ ਮਾਂ ਆ ਮਾਂ ਬੱਚੇ ਦੇ ਉੱਤੇ ਜਦੋਂ ਵੀ ਅਸਲਾ ਤੰਦਿਆ ਜਾਊਗਾ ਤੇ ਉਹਨੇ ਤੇ ਸਭ ਕੁਝ ਕਰਕੇ ਸਾਹਮਣੇ ਦੇ ਹੀ ਦੇਣਾ ਹੈ ਕਿ ਮੇਰੇ ਕੋਲ ਆਹੋ ਕੁਛ ਹੈਗਾ ਜੀ ਤੇ ਇਹਨਾਂ ਨੇ ਦਰਖਾਸਤ ਦਿੱਤੀ ਆ ਅਜੇ ਤੱਕ ਕੋਈ ਕਾਰਵਾਈ ਹੈ ਨਹੀਂ ਹੈ ਤੇ ਹੁਣ ਅਸੀਂ ਇਹੀ ਚਾਹੁੰਦੇ ਆ ਕਿ ਜੇ ਪੁਲਸਰ ਦਾ ਨਾਮ ਲੈ ਕੇ ਯੂਜ਼ ਕੀਤਾ ਜਾ ਰਿਹਾ ਤੇ ਪੁਲਸ ਨੂੰ ਹੁਣ ਕਾਰਵਾਈ ਕਰਨੀ ਚਾਹੀਦੀ ਹੈ ਇਹ ਘਰ ਦੇ ਵਿੱਚ ਸੋਨੇ ਦੀ ਚੈਨ ਹੀ ਕੋਈ ਸਟੌਪਸ ਪਿਆ ਹੀ ਕੁਝ ਨਕਦੀ ਕੈਸ਼ ਹੀ ਤੇ ਇਹ ਤੇ ਇਹਨਾਂ ਦਾ ਫੋਨ ਲੈ ਕੇ ਗਏ ਆ ਅੱਛਾ ਆਏ ਕਿਧਰ ਦੀ ਆਏ ਆ ਉਹ ਕੰਧ ਡੱਬ ਕੇ ਦੋ ਜਣੇ ਆਏ ਆ ਫਿਰ ਉਹਨਾਂ ਨੇ ਲੋਕ ਖੋਲ੍ਹਿਆ ਤੇ ਦਰਵਾਜ਼ਾ ਖੋਲ੍ਹਿਆ ਤੇ ਫਿਰ ਤੀਸਰੇ ਨੂੰ ਅੰਦਰ ਆਸੀ ਸੀਰੀ ਲੱਗੇ ਸਰਬੋਤ ਸੀ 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 ਟੀਵੀ ਇੱਥੇ ਗਲੀ ਦੇ ਅੰਦਰ ਨਹੀਂ ਲੱਗੇ ਹੋਏ ਇੱਕ ਮੇਨ ਗੇਟ ਦੇ ਉੱਤੇ ਲੱਗੇ ਹੋਇਆ ਗਲੀ ਦੇ ਜੇ ਪੁਲਿਸ ਚਾਹਵੇ ਤਾਂ ਪਤਾ ਕਰਾਈ ਹਾਂ ਪੁਲਿਸ ਚਾਹਵੇ ਤਾਂ ਪਤਾ ਕਰ ਹੀ ਸਕਦੀ ਫੋਨ ਇਹਨਾਂ ਦਾ ਲੈ ਕੇ ਗਏ ਉਹ ਵੀ ਤਾਂ ਟ੍ਰੇਸ ਹੋ ਹੀ ਸਕਦਾ ਕੀ ਮੰਗ ਕਰਦੇ ਤੁਸੀਂ ਮੰਗ ਇਹੀ ਕਰਦੇ ਆ ਕਿ ਜਿਹੜਾ ਇਨਸਾਫ ਹੈ ਦਿੱਤਾ ਜਾਵੇ ਫੋਨ ਟ੍ਰੇਸ ਕੀਤਾ ਜਾਵੇ ਇਹ ਤੋਂ ਤੇ ਪਤਾ ਲੱਗੀ ਜੀ ਇਹਨਾਂ ਦਾ ਫੋਨ ਲੈ ਕੇ ਉਹਨਾਂ ਦੇ ਫੋਨ ਤੋਂ ਕਿਸੇ ਨੂੰ ਕਾਲ ਵੀ ਕੀਤੀ ਗਈ ਹੈ ਫਿਰ ਉਸ ਤੋਂ ਬਾਅਦ ਜਦੋਂ ਇੱਥੋਂ ਨਿਕਲ ਗਏ ਆ ਉਸ ਤੋਂ ਬਾਅਦ ਉਹ ਫੋਨ ਸਵਿਚ ਆਫ ਹੋ ਗਿਆ ਤੁਹਾਡਾ ਨਾਮ ਕੀ ਲੇਖਕ ਸਰ ਐਸਐਸ ਗੁਰਵਿੰਦਰ ਸਿੰਘ ਜੀ ਚਲੋ ਜੀ ਦੌਕੀ ਟੌਨ ਚਮਕੀ ਲੱਗੇ ਸਰਦਾਰੇ ਲੱਗੇ ਤੇ ਸਾਡੇ ਗਰੀ 4 ਨੰਬਰ ਵਿੱਚ ਰਾਤ ਪਰਿਵਾਰ ਨੂੰ ਬਦਕ ਬਣਾ ਕੇ ਚੋਰੀ ਹੋਈ ਹੈ ਇਹ ਕੀ ਮਾਮਲਾ ਸਰ ਸਾਡਾ ਜਿਹੜੇ ਸਾਡੇ ਸਾਨੂੰ ਕਟੋਰੋਂ ਤੋਂ ਕਾਲ ਆਈ ਵੀ ਚੋਰੀ ਸਬੰਧੀ ਅਸੀਂ ਮੌਕੇ ਤੇ ਗਏ ਆ ਜੀ ਮੌਕਾ ਵੇਖਿਆ ਸਾਰਾ ਬਾਕੀ ਕੈਮਰੇ ਵੀ ਚੈੱਕ ਕਰਨ ਦੇ ਆ ਜੋ ਵੀ ਗੱਲ ਸਾਹਮਣੇ ਆਈ ਤੇ ਉਹ ਇਨਕਾਬ ਕੋ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੇ ਕੋਈ ਚੋਰ ਸਬੰਧੀ ਕੋਈ ਗੱਲ ਸਾਹਮਣੇ ਆਈ ਜਾਂ ਵੈਰੀਫਾਈ ਹੋ ਗਿਆ ਇਹ ਸਕਟਰ ਸਰ ਤੋਂ ਕਾਰਵਾਈ ਕੀਤੀ ਸਰ ਤੋਂ ਸੀਜੀਟੀ ਨੂੰ ਲਿਖੇ ਜਾਂਚ ਹੋਵੇਗੀ ਤਾਂ ਹਾਂ ਜੀ ਕੈਮਰੇ ਚੈੱਕ ਕਰਕੇ ਜੋ ਵੀ ਸਾਹਮਣੇ ਆਇਆ ਉਸ ਮੁਤਾਬਕ ਕਾਰਵਾਈ ਸੀਨੀਅਰ ਅਫਸਰਾਂ ਦੇ ਨੋਟਿਸ ਚ ਲਿਆ ਕੇ ਕਾਰਵਾਈ ਕੀਤੀ ਗਈ